ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਵੀਰੇ, ਤੁਹਾਡਾ ਇੰਟਰਵਿਊ ਕਰਨ ਆਏ ਸੀ ਜੀ।
ਹਾਂਜੀ, ਕਰੋ ਜੀ। ਇਹ ਫਿਰ ਆਪਣਾ ਚੈਨਲਾਂ ਤੇ, ਆਪਣੇ ਮੋਬਾਈਲ ਮੋਬੂਲ ਤੇ, ਸਾਰੇ ਕਾਸੇ ਤੇ ਆਪਣਾ ਆਊਗਾ ਬਾਈ?
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ, ਮੋਬਾਈਲਾਂ ਤੇ ਆਵੇਗਾ।
ਅੱਛਾ ਜੀ, ਫਿਰ ਬਣਾਓ ਜੀ, ਵਧੀਆ ਜੀ ਵੀਡੀਓ।
ਆਪਾਂ ਤੁਹਾਡੇ ਤੋਂ ਕਿਰਪਾਨਾਂ ਬਾਰੇ ਪੁੱਛਣਾ ਸੀ ਜੀ।
ਪੁੱਛੋ ਜੀ, ਪੁੱਛੋ ਜੀ, ਕੀ ਪੁੱਛਣਾ ਗਾ ਜੀ?
ਹਾਂ, ਆਪਣਾ ਇੱਧਰ ਹੀ ਸੀਜ਼ਨ ਲਾਉਣੇ ਪੰਜਾਬ 'ਚ ਕਿ?
ਨਾ ਨਾ ਬਾਈ, ਐਮਪੀ, ਰਾਜਸਥਾਨ, ਹਰਿਆਣਾ, ਪੰਜਾਬ।
ਅੱਛਾ।
ਚਾਰੇ ਪੰਜੇ ਸਟੇਟਾਂ 'ਚ, ਯੂਪੀ 'ਚ, ਸਾਰੇ ਸਟੇਟਾਂ 'ਚ ਜਾਂਦੇ ਆਪਾਂ ਬਾਈ।
ਅੱਛਾ। ਹਾਂ। ਕੋਈ ਪ੍ਰੋਬਲਮ ਨਹੀਂ ਆਉਂਦੀ?
ਨਾ, ਕੋਈ ਪ੍ਰੋਬਲਮ ਨਹੀਂ ਹੈਗੀ ਜੀ ਆਪਾਂ ਨੂੰ।
ਕੋਈ ਭਾਸ਼ਾ ਦੀ ਪ੍ਰੋਬਲਮ?
ਨਾ, ਭਾਸ਼ਾ ਆਪਾਂ ਨੂੰ ਆਉਂਦੀ ਹੈ ਜੀ।
ਅੱਛਾ ਜੀ।
ਆਪਾਂ ਪੰਜਾਬੀ ਵੀ ਬੋਲ ਲੈਂਦੇ ਆ, ਹਿੰਦੀ ਵੀ ਬੋਲ ਲੈਂਦੇ ਆ ਜੀ।
ਅੱਛਾ ਜੀ।
ਅੰਗਰੇਜ਼ੀ ਵੀ ਬੋਲ ਲੈਂਦੇ ਆ ਜੀ।
ਅੱਛਾ ਜੀ।
ਵਧੀਆ ਪੜ੍ਹੇ ਹੋਏ ਆ ਬਾਈ ਆਪਾਂ।
ਪੜ੍ਹੇ ਲਿਖੇ ਹੋਏ ਪੂਰੇ?
ਆ ਪੰਜ ਜਮਾਤਾਂ ਪਾਸ ਆਂਗੇ ਬਾਈ।
ਅੱਛਾ, ਅੰਗਰੇਜ਼ੀ ਵੀ ਕਰ ਲੈਂਦੇ ਹੋ ਗੱਲ?
ਅੰਗਰੇਜ਼ੀ ਵੀ ਆਉਂਦੀ ਹੈਗੀ।
ਅੱਛਾ, ਦੱਸੋਗੇ ਕੁਛ ਅੰਗਰੇਜ਼ੀ 'ਚ?
ਹਾਂ, ਅੰਗਰੇਜ਼ੀ 'ਚ ਸੁਣਾ ਦਿੰਦੇ ਆ ਬਾਈ।
ਸੁਣਾਓ ਜੀ।
ਵੱਟ ਕੱਢ ਦਾਂਗੇ। Twinkle twinkle little star, how I wonder what you are, Up above world so high, like a diamond in the sky.
ਅੱਛਾ। Oh, very ਬਹੁਤ ਨਾਈਸ।
ਸਾਰੀ ਆਉਂਦੀ ਆ ਬਾਈ ਪੂਰਾ। ਹਾਂ, ਹਾਂ।
ਹਿੰਦੀ 'ਚ ਜੀ?
ਹਿੰਦੀ ਚ?
ਹਾਂਜੀ।
ਹਿੰਦੀ ਆਉਂਦੀ ਆ ਬਾਈ। मछली जल की रानी है।
ਅੱਛਾ ਜੀ।
जीवन इसका पानी है।
ਅੱਛਾ ਜੀ।
हाथ लगाओ डर जाएगी, बाहर निकालो, बाहर निकालो मर जाएगी।
क्या बात है, क्या बात है। ਫਿਰ ਪੰਜਾਬੀ 'ਚ ਵੀ ਸੁਣਾ ਦਿਓ ਜੀ ਕੁਛ।
ਪੰਜਾਬੀ ਚ ਬਾਈ?
ਹਾਂ ਜੀ।
ਪੰਜਾਬੀ ਚ ਤਾਂ ਫਿਰ ਬਾਈ ਘੈਂਟ ਜਿਹੀ ਗਾਲ ਹੀ ਸੁਣਾ ਦਿੰਦੇ ਆ।